ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਸਵੇਰ ਦੇ ਵੱਜ ਗਏ ਛੇ ਜੀ, ਯਾਰ ਹੁਣੀ ਚੱਲੇ ਜਿਮ ਨੂੰ, ਮਿਲਦੇ ਆ ਫਿਰ ਆ ਕੇ ਜਿਮ ਤੋਂ। ਹੈਂ, ਮੌਸਮ ਸਵੇਰੇ ਘੈਂਟ ਹੁੰਦਾ ਨਾ।
ਸਤਾਰਾਂ ਫੁੱਲ
ਮੈਂ ਤਾਂ ਸਾਡੇ ਵਾਲਾ ਛੋਟਾ ਜੁਗਰਾਜ ਸਿੰਘ ਚੱਲੇ ਜਿਮ ਨੂੰ ਕਹਿੰਦੇ।
ਮੈਂ ਗੁਰਦੁਆਰੇ ਵੀ ਜਾਇਆ।
ਕਰ ਲੈ ਕਰ ਲੈ ਕੰਮ, ਟਾਈਮ ਪਾਸ ਕਰੀ ਜਾਣਾ ਸਵੇਰੇ ਹੀ। ਮੱਕੀ ਕੋਲੇ 'ਚ ਵੀ ਠੰਡੀ ਹਵਾ ਆਉਂਦੀ ਆ ਨਾ ਓਏ। ਕਿੰਨੇ ਵਜੇ ਗਏ ਗੁਰਦੁਆਰੇ?
ਮੈਂ ਗਿਆ ਪੰਜ ਪੰਜ ਵੀਹ ਦੇ।
ਠੀਕ ਆ। ਮੂੰਗੀ ਵਧੀਆ ਹਰੀ ਹੋ ਗਈ ਅੰਕਲ ਹੁਣ। ਸਵੇਰੇ ਸਵੇਰੇ ਵਿਊ ਬੜਾ ਘੈਂਟ ਆਉਂਦਾ ਨਾ। ਅੱਜ ਜੇ ਮੰਡੀ 'ਚ ਵੀ ਰਸ਼ ਹੋ ਜਾਣਾ, ਦੇਖ ਲਈ ਇੱਕ ਦੋ ਦਿਨਾਂ 'ਚ ਕਣਕ ਨਾਲ ਭਰ ਜਾਣੀ ਸਾਰੀ। ਰਾਜੇ ਹੁਣੀ ਵੀ ਅੱਜ ਆ ਜਾਣਗੇ ਹਨਾ। ਜਮਾਂ ਸੁੰਨ ਸਰਾਂ ਪਈ ਆ ਜੀ, ਸਾਢੇ ਛੇ ਹੋ ਗਏ ਹੰਬੜਾ। ਕੀ ਹਾਲ? ਜਮਾਂ ਸੁੰਨ ਸਰਾਂ ਪਈ ਆ ਜੀ ਹੰਬੜਾ ਪਿੰਡ 'ਚ ਅਜੇ ਤੱਕ। ਟਾਈਮ ਸਵੇਰੇ ਸਾਢੇ ਛੇ ਹੋ ਗਏ ਤੇ ਯਾਰ ਹੁਣੀ ਪਹੁੰਚ ਕੇ ਜਿਮ। ਚਲੋ ਜਿਮ ਪਹੁੰਚ ਕੇ ਮਿਲਦੇ ਆ ਹੁਣ। ਉਹ ਉੱਪਰ ਜਾਣਾ ਸਾਰਿਆਂ ਨੂੰ, ਏ ਕੇ ਫਿਟਨੈਸ। ਚੱਲ ਚੱਲ ਭੱਜ ਕੇ, ਚੱਲ ਭੱਜ ਕੇ, ਖਿੱਚ ਕੇ ਖਿੱਚ ਕੇ ਮਾੜਾ ਯਾਰ ਇਸ ਨੂੰ। ਕਰ ਲਾ ਕਰ ਲਾ, ਉਹ ਫੋਨ ਦੇਖੀ ਜਾਂਦਾ। ਓਏ ਖਿੱਚਿਆ ਪਿਆ ਮੁੰਡਿਆਂ ਨੇ ਕੰਮ, ਕਹਿੰਦੇ ਫੁੱਲ ਅੱਜ। ਜਿਮ ਲਾ ਲਿਆ ਕਰੋ ਸਾਲੇ, ਤੇ ਦਸਤਾਨੇ ਜਿਹੇ ਪਾ ਕੇ ਮੁੜ ਜਾਂਦੇ ਹੋ, ਗੱਲ ਨਹੀਂ ਬਾਤ ਨਹੀਂ ਕੋਈ। ਓਏ ਲਾ ਲਓ ਲਾ ਲਓ, ਆਏ ਫਾਇਦਾ ਨਹੀਂ ਕੋਈ ਆਉਣ ਦਾ, ਜਿਮ ਘਰੇ ਰਹਿ ਪਿਆ ਕਰੋ ਵਧੀਆ। ਹੈ ਓਏ ਚਾਮਾ ਚਾਮਾ, ਹਾਂ ਕੁਛ ਨਹੀਂ ਹੈਗਾ। ਜਿਮ ਡਨ ਜੀ, ਸਾਢੇ ਸੱਤ ਹੋ ਗਏ। ਚੱਲੇ ਹੁਣ ਮੁੰਡੇ ਘਰਾਂ ਨੂੰ, ਦੇਖਦੇ ਆ ਅੱਗੇ ਕੀ ਬਣਦਾ ਫਿਰ। ਮਸ਼ੀਨ ਵੀ ਲੱਗਣੀ ਅੱਜ ਕਹਿੰਦੇ ਕਣਕ ਵੱਢਣ ਵਾਲੀ, ਚੱਲਦੇ ਆ ਖੇਤ ਨੂੰ ਨੌ ਕੁ ਵਜੇ ਟਰੈਕਟਰ ਲੈ ਕੇ।
ਸਾਢੇ ਸੱਤ ਵੀ ਅੱਡਾ ਕਹਿੰਦੇ ਬੰਦ ਹੀ ਪਿਆ ਵਾ, ਥੋੜਾ ਜਿਹਾ ਖੁੱਲਿਆ ਹਜੇ। ਇਹ ਸਾਡੇ ਚਾਚਾ ਜੀ ਸ਼ਰਮਾ ਸਵੀਟ ਸ਼ਾਪ ਵਾਲੇ ਆ ਗਏ ਟਾਈਮ ਨਾਲ। ਆ ਬਈ ਆਸਟ੍ਰੇਲੀਆ ਕੋ ਮੈਂ ਕਿਹਾ ਕੋਈ ਦੇ ਵਿਚਾਰ ਬਾਈ, ਓ
ਦਸ ਦਸ ਹੀ ਬੋਲ ਓਏ ਉਰੇ ਤਾਂ ਗੱਲ ਤਾਂ ਸੁਣ ਲੈ ਉਰੇ ਤਾਂ ਓਏ ਉਰੇ ਤਾਂ।
ਦੇ ਯਾਰ ਵਿਚਾਰ ਕੋਈ। ਸੰਗ ਦਾ ਹਜੇ ਉਹ ਬਾਹਰ ਗੋਰੀਆਂ ਦਾ ਤਾਂ ਸੰਗਿਆ ਨਹੀਂ ਗਾ, ਇੱਥੇ ਸੰਗੀ ਜਾਂਦਾ ਸਾਡੇ ਤੋਂ।
ਹਾਂ, ਆਸਟ੍ਰੇਲੀਆ ਮੁੰਡੇ ਨੇ ਤੋੜੇ ਖੀਰੇ ਹੈ
ਹਾਂ, ਉਹੀ ਤਾਂ ਗੱਲ ਆ। ਉਹ ਦੱਸ ਕੋਈ ਕਹਾਣੀ ਆਪਦੀ, ਕਿਵੇਂ ਰਹੇ ਤੇਰੇ ਤਿੰਨ ਚਾਰ ਮਹੀਨੇ?
then
ਲੱਗ ਗਿਆ
ਲੱਗ ਗਿਆ ਲੱਗ ਗਿਆ ਉਹ ਜਾਣਾ ਉਹ ਦਾਸੀ ਬੋਲਦੇ ਕਿ ਖੀਰੇ ਤੋੜੇ, ਨਜ਼ਾਰੇ ਲਏ, ਪੈਗ ਲਾਏ, ਬੋਲ ਕਿ ਅਸੀਂ ਰਿਪੇਅਰ ਚੱਲ ਰਹੀ ਆ ਸਾਡੀ, ਨਾਲ ਦੀ ਨਾਲ ਕਟਾਈ ਚੱਲ ਰਹੀ ਆ।
ਨਹੀਂ ਲੱਭਦੇ ਆ ਇਹਨੂੰ, ਖੜ ਜਾ।
ਬੋਲ ਦਾਸੀ ਬੋਲੀ ਕਿ ਖੀਰੇ ਤੋੜੇ, ਨਜ਼ਾਰੇ ਲਏ, ਬੋਲਦੇ
ਹੋ
ਆਹ ਦੇ ਗੁੱਲੀ ਤੇ
ਬੋਲ ਬੋਲ ਦੇ
ਸੰਗ ਦਾ ਹਜੇ।
ਨਿਕਲਣਾ ਕੀ ਆ?
ਬੋਲਦੇ ਮੜਾ ਬੋਲਦੇ
ਨਹੀਂ ਸੰਗ ਦਾ ਹਜੇ। ਆ ਤੇਰੀ ਚਾੜਦਾ ਨਹੀਂ ਤੇਰਾ YouTube ਤੇ ਆਪਾਂ।
ਟੂ ਟੂ ਦੇ ਨਹੀਂ ਬੋਲਦੇ, ਨਹੀਂ ਬੋਲਦੇ। ਮੰਗੀ ਬੋਲੀ ਮੜਾ, ਬੋਲੀ ਮੜਾ ਕਿ ਨਜ਼ਾਰੇ ਲੈਂਦੇ ਆ,
ਨਜ਼ਾਰੇ ਲੈਨੇ ਆ, ਮੋਜਾਂ ਲੁੱਟਦੇ ਆ,
ਠੀਕ ਆ।
ਬੁੱਲੇ ਵੜਦੇ ਆ।
ਅੱਜ ਫਿਰ ਆਪਣੇ ਚੱਲੂ ਮਸ਼ੀਨ?
ਗੁੱਲੇ ਵੜਦੇ ਆ।
ਅੱਜ ਚੱਲੂ
ਹਾਂਜੀ ਹਾਂਜੀ ਹਾਂਜੀ, ਵਾਧੂ ਬਾੜ ਵਾਧੂ।
ਕਿੰਨੇ ਕੁ ਵਜੇ ਚੱਲੀਏ? ਕਿੰਨੇ ਕੁ ਵਜੇ ਚੱਲੀਏ ਫਿਰ?
ਸਾਢੇ ਅੱਠ ਵਜੇ ਪਰੌਠੇ ਬਣਾ ਕੇ ਰੱਖ ਤੂੰ।
ਆਲੂ ਵਾਲੇ ਅੱਜ ਫਿਰ?
ਹਾਂ, ਲੱਸੀ ਨਾਲ ਵਾਧੂ, ਦਹੀਂ ਵਾਧੂ।
ਠੀਕ ਆ, ਚਲੋ ਫਿਰ ਖਿੱਚ ਲਓ ਤਿਆਰੀ ਕਰਾਂ। ਠੀਕ ਆ, ਚੱਲਦੇ ਆ ਸਾਢੇ ਕੁ ਅੱਠ ਵਜੇ।
ਬਾਬੇ ਦੀ ਕਿਰਪਾ, ਵਧੀਆ ਚੱਲੀ ਜਾਂਦੀਆਂ।
ਠੀਕ ਆ ਠੀਕ ਆ, ਵਧੀਆ ਚੱਲ।
ਦੇ ਲੈ ਜੇ ਉੱਥੇ ਰੋਟੀ ਖਾਣੀ ਉਹਨਾਂ ਰੋਕਣ ਤੋਂ ਹੁਣੇ ਫੋਨ ਕਰਾ ਦੇਣਾ।
ਯਾਰ ਹੁਣੀ ਚੱਲੇ ਖੇਤ ਨੂੰ ਟਰਾਲੀ ਲੈ ਕੇ। ਚਲੋ ਵੀ ਯਾਰ ਕਰਦੇ ਆ ਸ਼ੁਰੂਆਤ ਫਿਰ ਕਣਕ ਵੱਢਣ ਦੀ, ਦਿਨ ਦੂਜਾ। ਦੇਖਦੇ ਆ ਕੀ ਝਾੜ ਝੂੜ ਨਿਕਲਦਾ ਅੱਜ, ਦੂਜੇ ਖੇਤ ਚੱਲਦੇ ਆ, ਫਿਰ ਦੱਸਦੇ ਆ ਤੁਹਾਨੂੰ ਸ਼ਾਮ ਨੂੰ ਸਾਰੀ ਕੱਢ ਕੇ।
ਨਾ ਕਰਦੀ ਕੱਟ ਕਰਵਾਉਂਦਾ ਲਾ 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 ਵੇ ਸੋਹਣਿਆ ਮੈਂ ਲਾ ਕਰਦੀ। ਹੌਸਲੇ ਉੱਤੇ ਬੱਲੀਏ ਜੱਟ ਨੇ ਜੜੇ ਦੇ ਕੋਕੇ।
ਆ ਗਏ ਜੀ ਆਪਾਂ ਮੋਟਰ ਤੇ, ਤੇ ਟਾਈਮ ਹੋ ਗਿਆ ਅੱਠ ਸਵੇਰ ਦੇ। ਔਰ ਕਰਦੇ ਆ ਸ਼ੁਰੂ ਕੰਮ ਸਾਢੇ ਕੁ ਨੌ ਵਜੇ ਕਣਕ ਵਢਾਈ ਦਾ ਅੱਜ ਫੇਰ।
ਸਜਲੀ ਰੱਖ।
ਸਰੋਂ ਐਤਕੀ ਸੋਹਣੀ ਹੋ ਗਈ ਹੈ ਨਾ, ਆ ਮੈਕਸ ਆ ਵਿੱਚ ਹੈ ਨਾ ਬਾਬਾ ਸਰੋਂ।
ਵਧੀਆ ਚੀਜ਼ ਆ, ਉਹ ਰੇਲੀ ਆ ਵਿੱਚ ਸਾਗ ਵਾਲੀ ਵਧੀਆ ਪਈ।
ਠੀਕ, ਅੱਛਾ। ਗਾਂ ਨੂੰ ਰੱਖਣਾ ਵੀ ਇਹਦਾ
ਆਹ ਬੀਜ ਦਾ ਵੀ ਰਲਮੀ ਵਧੀਆ ਰਹਿੰਦੀ ਆ।
ਐਤਕੀ ਸੋਹਣੀ ਨਿਕਲੀ ਹੈ, ਪਿਛਲੇ ਸਾਲ ਤਾਂ ਇਦੋਂ ਅੱਧੀ ਵੀ ਨਹੀਂ ਸੀਗੀ, ਨਾਲੇ ਥਾਂ ਜ਼ਿਆਦਾ ਸੀਗਾ। ਸੀਗੀਆਂ ਆਪਣੀ ਦੋ ਕਨਾਲਾਂ।
ਹੋਣਗੀਆਂ ਦੋ ਕਨਾਲਾਂ।
ਹੂੰ। ਚੂਰਾ ਜਿਹਾ ਵੀ ਹੈ ਨਹੀਂ ਹੈ ਨਾ, ਨਾ ਚੂਰਾ ਜਿਹਾ ਹੁੰਦਾ। ਹਾਂ। ਨੰਦੂ ਕਿੰਨੇ ਟਾਈਮ ਬਾਅਦ ਆਇਆ ਦੇਸੋਂ? ਕਿੰਨੇ ਟਾਈਮ ਬਾਅਦ ਆਇਆ? ਲਾ ਜਾਂਦੇ ਚਾਰ ਮਹੀਨੇ।
ਜਿਆਦੇ ਜਿਆਦੇ ਲਾਇਆ।
ਹੁਣ ਝੋਨਾ ਵਢਾ ਕੇ ਜਾਏਗਾ ਫਿਰ?
ਕਣਕ ਦੀਵਾਲੀ ਤੋਂ ਤਾਂ ਅੱਗੋਂ ਚਲਿਆ ਗਿਆ ਸੀ।
ਹਾਂ, ਦੀਵਾਲੀ ਦੇ ਕੋਲ ਉਹਦੇ ਕੋਲੇ ਹੈਗੇ ਨਾ ਸੀਗਾ ਉਹ ਸਾਲਾ ਕੋਲ ਬਾਈ ਕਿੰਨੇ ਦਿਨ ਲਾਇਆ।
ਹੁਣ ਤਾਂ ਲਾ ਕੇ ਜਾਏਗਾ ਚਾਰ ਮਹੀਨੇ, ਚਾਰ ਮਹੀਨੇ ਲਾਏਗਾ?
ਨਹੀਂ, ਇੱਕ ਵਾਰੀ ਜਾਣਾ ਪੈਣਾ।
ਠੀਕ ਆ।
ਫੇਰ ਆਵਾਂਗੇ।
ਚੱਲ
ਫੇਰ ਤਾਂ ਚੁਨੇ ਚਾਨੇ ਬੜਾ
ਠੀਕ ਆ। ਸ਼ਾਮ ਤੱਕ ਸਾਰਾ ਏਰੀਆ ਵਿਹਲਾ ਕਰ ਦੇਣਾ ਅੱਜ, ਉਹ ਨਹੀਂ ਛੱਡਣਾ ਇੱਥੇ। ਛੱਕ ਕੇ ਪ੍ਰਸਾਦੇ ਯਾਰ ਹੁਣੀ ਆ ਗਏ ਫੇਰ ਖੇਤ। ਬਸ ਚੱਲਦੇ ਆ ਮਸ਼ੀਨ ਕੋਲ ਨੂੰ, ਦਸ ਵੀਹ ਮਿੰਟਾਂ ਤੱਕ ਆ ਜਾਣੀ ਮਸ਼ੀਨ ਵੀ। ਸੀਟੀ ਲਿਆਂਦੀ ਅੱਜ ਮਸ਼ੀਨ ਵਾਲਿਆਂ ਵਾਸਤੇ, ਹਾਰਨ ਹੈ ਨਹੀਂ ਮਸ਼ੀਨ ਤੇ, ਫਿਰ ਉਹਨਾਂ ਨੂੰ ਸੀਟੀ ਲਾ ਕੇ ਲਿਆਂਦੀ ਅੱਜ।
ਮੁੜ ਕੇ ਆਵਾਜ਼ ਮਾਰੀ ਜਾਂਦਾ।
ਅੱਜ ਸੀਟੀ ਚੱਲਣਗੀਆਂ। ਧਿਆਨ ਰੱਖੀ ਸੀਟੀ ਦਾ ਓਏ, ਸੀਟੀ ਦਾ ਧਿਆਨ ਰੱਖਿਆ ਕਰੀ। ਹੁਣ ਜਦੋਂ ਸੀਟੀ ਵੱਜਣੀ ਆ ਨਾਲ ਹੀ ਜਾਣਾ ਟਰਾਲੀ ਲੈ ਕੇ ਕੋਲੇ।
ਤੇ ਸਾਢੇ ਸੱਤ ਸੌ।
ਹੈਂ, ਹੋ ਗਿਆ ਕਾਇਮ ਮਸਾਲਾ ਲਾ ਕੇ। ਚੱਲ ਚੱਲ ਕਰਾ, ਮਸ਼ੀਨ ਆ ਗਈ।
ਮਸਾਲਾ ਅਗਲੀ ਵਾਰੀ ਲਾ ਲੈਣਾ ਉਹਨਾਂ ਫੇਰ ਕਦੇ।
ਅਸੀਂ ਆ ਵੜਦੇ ਜਿਹੜੇ ਵਿੱਚੋਂ ਟਰਾਲੀ ਦਿੱਤੀ ਤੇ ਅੱਛਾ, ਤੁਹਾਡੇ ਟਰਾਲੀ ਪਾਈ ਪੈਂਦੀ ਨਹੀਂ ਮਤਲਬ।
ਬ੍ਰਾਂਡ ਇਕੱਠੇ ਕਰਤੇ ਹੈ, ਜੌਂਡੀਅਰ ਜੌਂਡੀਅਰ ਕਰਾਤੀ।
ਫਿਰ ਪਰਲੇ ਪਾਸੇ ਵੀ ਰਹਿ ਗਈ ਹੋਣੀ ਜ਼ਮੀਨ। ਹੂੰ।
ਨਜ਼ਾਰਾ ਹੀ ਵੱਖਰਾ ਯਾਰ ਏਸੀ ਦਾ ਤਾਂ। ਸਿਰ ਆਈ ਆ ਚਲਾਉਣ ਸਾਰ ਠੰਡਾ ਕਰਤਾ ਕੈਬਨ ਪੂਰਾ। ਬਾਹਲੀ ਘੈਂਟ ਚੀਜ਼ ਬਣਾਈ ਆ ਵੀ ਜੌਂਡੀਅਰ ਵਾਲਿਆਂ ਨੇ। ਠੀਕ ਆ।
ਅਰੇ ਯਾਰ, ਇਹ ਤਾਂ ਬੇਨ ਖੜੇ ਇੱਥੇ ਹੀ ਹੈਗਾ ਖੜ ਕੇ।
ਹੂੰ?
ਨਹੀਂ, ਬੇਨ ਨਹੀਂ ਹੈਗਾ ਜਗ੍ਹਾ।
ਬਹਿ ਕੇ ਤੂੰ ਕੀ ਕਰਨਾ, ਖੜ ਕੇ ਰਿਹਾ ਕਰ ਵਿੱਚ। ਹੈ ਨਜ਼ਾਰਾ ਹੈ ਨਾ ਓਏ?
ਆਹੋ।
ਪੂਰਾ ਠੀਕ ਆ।
ਡੈਕ ਡੁੱਕ ਲਾਇਆ ਹੈਗਾ ਇੱਥੋਂ।
ਡੈਕ ਵੀ ਸਾਰਾ ਕੁਝ ਲੱਗਿਆ ਹੋਇਆ ਉਹਦੇ, ਸੈੱਟ ਆ ਸਾਰਾ ਕੁਝ।
ਸਾਰਾ।
ਘਰੋਂ ਚੱਲ ਜੀ ਦੂਜੀ ਟਰਾਲੀ ਲੈਣਾ, ਹੁਣ ਲੈ ਕੇ ਆਉਣਾ ਦੂਜੀ ਟਰਾਲੀ ਘਰੋਂ ਪਾ ਕੇ।
ਵਧੀਆ ਗਾਣੇ, ਦੋਨੋਂ ਗਾਣੇ ਬਹੁਤ ਸੋਹਣੇ ਆ ਤੁਹਾਡੇ।
ਬੇਟਾ ਬਿਲਕੁਲ ਕੈਰੀ ਹੁਣ ਲਗਾਤਾਰ ਚੱਕੀ ਆ ਫੱਟੇ ਤੇ ਬੱਲੇ ਬੱਲੇ ਹੀ ਆ। ਆਪਾਂ ਛੇਤੀ ਢੋਈ ਲਵਾ ਦੇਣਾ ਸਾਰਿਆਂ ਦੀ।
ਹੋ ਦੱਸ ਤੇ ਸਹੀ ਕੀ ਖਾਣਾ ਏ, ਬੜਾ ਸੋਹਣਾ ਹੁੰਦਾ ਜਾਨਾ ਏ। ਕਹਿੰਦੀ ਵਿੱਚ ਲਿਖਾਉਣਾ ਘੱਟ ਕਿਹੜਾ ਕਿਸੇ ਖਾਬ ਤੋਂ।
ਤੈਨੂੰ ਪਤਾ ਤੇਰਾ ਜੱਟ ਆ ਪੰਜਾਬ ਤੋਂ।
ਫਾਈਨਲੀ ਕਹਿੰਦੇ ਆ ਗਈ ਮਸ਼ੀਨ। ਚਲੋ ਹੁਣ ਪਾਉਂਦੇ ਆ ਦਾਣੇ ਤੇ ਦੇਖਦੇ ਆ ਕੀ ਨਿਕਲਦਾ ਝਾੜ। ਮਸ਼ੀਨ ਦਾ ਕਹਿੰਦੇ ਹਾਰਨ ਖਰਾਬ ਆ ਤੇ ਮੰਗੀ ਹੁਣਾਂ ਨੂੰ ਆਪਾਂ ਸੀਟੀ ਲਿਆਤੀ ਅੱਜ, ਸੀਟੀ ਤੇ ਹੀ ਚੱਲੂਗਾ ਕੰਮ ਅੱਜ ਸਾਰੀ ਦਿਹਾੜੀ ਆਏ। ਵੇ ਲੈ ਜਾ ਸੀਟੀ, ਲੈ ਜਾ ਸੀਟੀ ਫੜ ਕੇ। ਸਾਡੀਆਂ ਵੀਰੇ ਘਰ ਦੀਆਂ ਮਸ਼ੀਨਾਂ, ਕੋਈ ਬੰਦਾ ਗੁੱਸਾ ਨਾ ਕਰੇ ਵੀ ਬੰਦੇ ਨੂੰ ਸੀਟੀ ਨੂੰ ਕਹਿੰਦੇ ਆ। ਸਾਡਾ ਹਾਸਾ ਮਖੌਲ ਚੱਲਦਾ ਹੀ ਰਹਿੰਦਾ, ਸਾਡਾ ਤਾਂ ਘਰ ਦਾ ਕੰਮ ਹੀ ਆ ਸਾਰਿਆਂ ਦਾ ਇੱਕੋ ਜਿਹਾ, ਇੱਕ ਦੂਜੇ ਨਾਲ ਹਾਸਾ ਮਖੌਲ ਹੀ ਕਰਦੇ ਹੀ ਰਹਿੰਦੇ ਆ। ਫਿਰ ਬੰਦੇ ਸਾਡੇ ਪੂਰੇ ਖੁਸ਼ ਹੋ ਗਏ ਜੀਟੀ ਸਿਟੀ ਦੇਖ ਕੇ ਅੱਜ। ਲੈ ਚੱਕ ਬਈ, ਮੰਗੀ ਨੂੰ ਫੜਾ ਰਹੇ, ਮੰਗੀ ਨੂੰ। ਓਏ ਇਹ ਵੀ ਵੱਧ ਜਾ ਜਣਾ ਆਹੀ ਮਾਰੀ ਜਾਂਦਾ। ਮੰਗੀ ਨੂੰ ਫੜਾ ਰਿਹਾ ਸੀਟੀ, ਮੰਗੀ ਨੂੰ। ਦਾਣੇ ਦਾ ਮਿੱਤਰੋ ਤੋੜ ਕੇ ਪਵਾਉਣ ਦਾ ਨਜ਼ਾਰਾ ਆਉਂਦਾ। ਨਾਲ ਮਸ਼ੀਨ ਚੱਲਦੀ ਆ, ਨਾਲ ਤੁਰਦਾ ਵਾ ਟਰੈਕਟਰ। ਫੇਰ ਸਵਾਰ ਵੜਦਾ ਉਧਰੋਂ। ਚੋਟੀ ਦਾ ਡਰਾਈਵਰ ਆ ਕਹਿੰਦੇ ਬੰਦਾ ਸਾਡਾ, ਲੰਬੜਾ ਵਾਲਾ ਮੰਗੀ ਕਹਿੰਦੇ ਇਹਨੂੰ। ਕਿਉਂ ਬਾਈ ਮਾਰਦਾ ਨਾ ਬੰਦਾ ਸੀਟੀ ਕੇ ਸਾਡਾ, ਚਲਾ ਖੁਸ਼ ਕਰਦਾ ਚਲਾ ਸੀਟੀ ਨਹੀਂ ਬੰਦਾ ਸਾਡਾ। Okay okay done. ਚਾਹ ਆ ਗਈ ਮਿੱਤਰੋ, ਚਾਹ ਪੀ ਲਓ ਬਈ ਰਾਜੂ ਓਏ। ਓ ਛੋਟੂ ਚਾਹ ਪੀ ਲਓ, ਆਜੋ ਚਾਹ ਪੀ ਲਓ ਛੋਟੂ ਓਏ। ਹੈਂ
दो ही गिलास होगा।
ਗਲਾਸ ਭੈਣ ਅੰਦਰੋਂ ਕੱਢ ਲਓ, ਮਸ਼ੀਨ ਤੋਂ ਲਾ ਲਿਆ ਗਲਾਸ ਭਾਜਾ। ਹਾਂ ਮਗਰ ਭੱਜ ਆ ਉਹਦੇ ਮਸ਼ੀਨ ਦੇ।
मशीन तो आओगा फिर गेड़े तो मगर पच के।
ਆ ਹੈਗਾ ਜੀ ਆਪਣੇ ਪੂਰੇ ਸਾਢੇ ਚਾਰ ਕਿੱਲੇ ਆ ਇੱਥੇ। ਦੇਖਦੇ ਆ ਕੀ ਬਣਦਾ, ਕੀ ਔਸਤ ਨਿਕਲਦੀ ਅੱਜ। ਪੁੱਤ ਦੇਖ ਲਓ ਛਿੱਟਾ ਛੁੱਟਾ ਮਗਰ ਤਾਂ ਨਹੀਂ ਛੱਡੀ ਜਾਂਦੀ।
ਵੜ ਦੋ ਵੜ ਦੋ, ਅੱਜ ਟਾਈਟ ਹੋਇਆ ਹੋਇਆ ਫੁੱਲ ਦੇ ਦੂ ਤੁਹਾਨੂੰ ਵਿੱਚ ਕਟਰ ਦੇ, ਪਰੇ ਹੋ ਜਾਵੇ ਤੂੰ। ਮੰਗੀ ਮਿੱਠਾਪੁਰ ਗਿਆ ਹਾਂ, ਭਰ ਗਿਆ ਟੈਂਕ ਮਿੱਤਰੋ। ਚਲੋ ਫਿਰ ਦਾਣੇ ਪਵਾਈਏ। ਚਾਵਲ ਆ ਜੀਟ ਕੇ ਮਾਰੀ ਜਾਂਦਾ ਦੇ। ਧੁੱਪ ਵੀ ਕਹਿੰਦੀ ਆ ਵੀ ਤੁਹਾਡਾ ਕੀ ਦੇਣਾ ਮੈਂ, ਅੱਗ ਨਿਕਲਦੀ ਆ ਫੁੱਲ ਅੱਜ, ਫੁੱਲ ਗਰਮੀ ਅੱਜ, ਚੱਲਦਾ ਵੀ ਪੂਰਾ ਅੱਜ। ਬੰਨਾ ਬਣਾ ਲਾ ਜਾ ਕੇ ਮਸ਼ੀਨ ਦੇ ਨਾਲ ਉਧਰ ਮਾਰ ਚੱਲ। ਚੱਲ ਚੱਲ ਪਤਾ ਭਾਜਾ ਕਰਾਂ ਭਾਈ। ਆਪਣਾ ਕੰਮ ਫਤਿਹ ਤੇ ਹੁਣ ਚੱਲਦੇ ਆ ਦੂਜੇ ਟੱਕ 'ਚ, ਮਿਲਦੇ ਆ ਫਿਰ ਉੱਥੇ ਜਾ ਕੇ। ਦੂਸਰੇ ਘਰੇ ਜਾ ਕੇ ਵੀ ਇੱਕ ਟੈਂਕ ਪਾਤਾ ਵੀ। ਛੱਡੋ ਉੱਧਰ ਚਲੇ ਜਾਓ ਪੁੱਤ, ਪਰਲੀ ਸਾਈਡ ਬਸ ਆ ਵੱਢ ਕੇ ਬੰਨਾ। ਹੂੰ
ਤੇ ਯਾਰ ਮਸ਼ੀਨ ਚ ਆ ਗਿਆ ਸੀ,
ਕਿਵੇਂ?
ਇਸ ਮੈਸੇਜ ਆ ਗਿਆ ਸੀ।
ਨਹੀਂ, ਧਿਆਨ ਰੱਖਿਆ ਕਰੋ ਯਾਰ।
ਬਸ ਯਾਰ ਜ਼ਿਆਦਾ ਲੱਗੀ।
ਕੀ ਹਾਲਾਤ ਆ ਹੁਣ ਹੱਥ ਦੇ ਬਈ? ਕਿੰਨੀਆਂ ਉਂਗਲਾਂ ਬਚੀਆਂ?
ਦੋ।
ਅੱਛਾ, ਪੂਰੀਆਂ ਕਿ ਅੱਧੀਆਂ?
ਨਾ, ਪੂਰੀਆਂ।
ਠੀਕ ਆ ਠੀਕ। ਕਿੰਨੇ ਟਾਂਕੇ ਟੂੰਕੇ ਕਿੰਨੇ ਲੱਗੇ ਸੀਗੇ?
ਟਾਂਕੇ ਦਾ ਪੁੱਛ ਹੀ ਨਾ।
ਠੀਕ ਆ, ਸਾਰਾ ਸਿਉਂਤਾ ਹੀ ਹੱਥ?
ਹਾਂ, ਉਹਦਾ ਗੁੱਟ ਵੱਢਦੇ ਸੀ ਤੇ ਇਹਨਾਂ ਨੇ ਮਿਹਰਬਾਨੀ ਕਰਕੇ ਬਚਾ ਲਿਆ।
ਅੱਛਾ, ਗੁੱਟ ਵੱਢ ਦੀ ਡਾਕਟਰ ਹੈ।
ਹਾਂ।
ਕਿਹੜੇ ਹਸਪਤਾਲ 'ਚ ਕਰਾਇਆ ਫਿਰ?
ਮਿੱਤਲ ਦੇ।
ਓਕੇ। ਹੁਣ ਬਈ ਹੁਣ ਦਰਦ ਦੁਰਦ ਹੁੰਦਾ ਵਾ?
ਨਾ, ਦਰਦ ਦੁਰਦ ਕੋਈ ਨਹੀਂ ਹੁੰਦਾ, ਕੱਲਾ ਆਏ ਨੂੰ ਨਹੀਂ ਮੁੜਦਾ ਹੈਗਾ।
ਅੱਛਾ।
ਆਏ ਨੂੰ ਮੁੜਦਾ ਸਾਰੇ ਮੁੜਦਾ।
ਤੇ ਬਾਕੀ ਉਹਨੇ ਕਹਿਣਾ ਕੱਟੇ ਕੁੱਟੇ ਦੇ ਮਾ ਬਚਾ ਕੇ ਰੱਖੋ।
ਹਾਂ।
ਮਾਸ ਆ ਗਿਆ ਉੱਪਰ ਸਾਰਾ?
ਹਾਂ, ਮਾਸ ਆ ਗਿਆ।
ਚੱਲ ਫਿਰ ਵੀ ਬਈ ਬਹੁਤ ਬਚਾਅ ਹੋ ਗਿਆ।
ਜੇ ਝਟਕਾ ਮਾਰ ਕੇ ਨਾ ਕੱਢਦਾ, ਕੰਮ ਹੋ ਗਿਆ ਸੀ।
ਹੂੰ ਹੂੰ ਬੂਟਾ ਇਹ ਕਹਿੰਦਾ, ਬੰਦਾ ਕਹਿੰਦਾ ਪੰਤਾਲੀ ਸੌ ਰੇਟ ਤੇ ਖੜੀ ਦਾ ਪੰਦਰਾਂ ਸੌ। ਆ ਸੁਣ ਲਓ ਬਈ, ਤੁਹਾਡੇ ਬੰਦੇ ਨੇ ਕਿਹਾ ਵਾ ਪੰਦਰਾਂ ਸੌ ਰੁਪਈਆ ਰੇਟ ਖੜੀ ਦਾ। ਡਿੱਗੀ ਦਾ ਕੀ ਰੇਟ ਆ? ਸੁਣ,
ਵੀਹ ਪੱਚੀ ਸੌ।
ਡਿੱਗੀ ਦਾ ਪੱਚੀ
ਡਿੱਗੀ ਦਾ ਪੱਚੀ ਸੌ ਵਾਲਾ ਝੋਨਾ ਵਾ ਹੈ ਓਏ, ਝੋਨਾ ਵਾ
ਹਾਂ। ਹਾਂ, ਤੇਲ ਤਾਂ ਉਹਨਾਂ ਹੀ ਹੋਣਾ ਝੋਨੇ ਦਾ।
ਨਾ ਖਾਣਾ ਉਹਨਾਂ ਬਹੁਤ ਲੰਗਾ ਨਾ ਚੱਲਦਾ, ਦੋ ਸੌ ਬਾਈ ਚੱਲਦੀ ਆ। ਤੇਲ ਤਾਂ ਕੱਲ ਖਾਧਾ ਨੇ ਬੇਟੇ ਨੇ।
ਚੌ ਚੌ ਕਿਲੇ ਚੌ ਕਿਲੇ ਢਾੜ ਨਿਕਲਿਆ ਮਸ਼ੀਨ ਦਾ ਨਾ,
ਹਾਂ ਹਾਂ,
ਦਾ ਡੀਜ਼ਲ ਦਾ ਬਾਈ।
ਢਾੜ ਨਿਕਲ ਗਿਆ ਨਾ।
ਹਾਂ, ਉਹ ਜੀ ਹੁਣ ਤੇ ਸਾਰੇ ਸੀਜ਼ਨ ਚ।
ਕੋਈ ਨਹੀਂ, ਤੂੰ ਖੜ, ਤੂੰ ਦੋ ਦਿਨ ਖੜ ਤੂੰ।
ਨਹੀਂ, ਕੋਈ ਨਹੀਂ ਆਈ ਸਤਾਰਾਂ ਨੂੰ ਦੇਖੀ ਤੂੰ ਕੀ ਹੁੰਦਾ ਉੱਤੇ ਆਊ ਐਵੇਂ ਤੁਹਾਡੇ ਕੋਲ।
ਅੱਛਾ।
ਹਾਂ, ਪੰਜਾਹ ਕਿੱਲੇ ਉਹੀ ਚੀਜ਼ ਉਹਦੇ ਵਿੱਚ ਹੋਏ ਆ।
ਇਕੱਠਾ ਜਦੋਂ ਪੰਜਾਹ ਕਿੱਲੇ ਟੱਕ ਚ ਵਾੜੀ ਲੈ ਆ ਕੇ ਦੋ ਸੌ ਬਾਈ ਹੋਈ ਆ ਦੋ ਵਾਰ ਪੰਜਾਹ ਕਿੱਲੇ।
ਇਹ ਤਾਂ ਲਾਈ ਕੇ ਲਿਆਵਾਂਗੇ ਅਸੀਂ ਫਿਰ।
ਹਾਂ,
ਲਫਾ ਲੂ ਜਾਂ ਨਾਲ ਬੰਨ ਕੇ ਲਿਆ ਲੋਕੜ ਲੱਗਣਾ, ਨਾਲ ਤੇਲ ਦੇ can ਵੀ ਨਾਲ ਪੈ ਜਾਣਾ।
ਟੈਂਕੀ ਭਰਾ ਕੇ ਲੈ ਜਾਣੀ ਹੈ ਵੱਡੀ ਹਜ਼ਾਰ ਲੀਟਰ ਦੀ। ਸਿਰੋ ਨੰਦ ਕਰ ਦੋ ਲੁੱਟ ਦਾਣੇ ਓਏ। ਆਇਆ ਬੇਟਾ, ਆ ਜਾ ਤੂੰ ਵੀ। ਆ ਪੈ ਜਾਣਾ ਸਾਰਾ ਘੇਰਾ ਹਨਾ ਇਹ ਚ। ਜਾ ਬਸ ਸੰਨੀ ਸੰਨੀ ਕਰ ਲੈ ਡੰਗਰਾਂ ਨੂੰ। ਹੈ
ਪੱਟੇ ਕਿਧਰੇ ਪਾਵਾਂਗੇ ਹੁਣ?
ਡੰਗਰ ਛੱਡਿਆ ਉਹ ਉਹ ਡੰਗਰ ਛੱਡ ਦੋ ਬਾਹਰ ਖੁੱਲੇ, ਪੱਠਿਆਂ ਛੱਡ ਦੇ ਜਾ ਕੇ ਭੱਜ। ਇਹਨੂੰ ਵੀ ਲੈ ਜਾ ਨੰਦ ਨੂੰ ਨਾਲ। ਆਪਾਂ ਚੱਲੇ ਜੀ ਮੰਡੀ ਲੈ ਕੇ ਟਰਾਲੀ ਭਰ ਲਈ ਆ, ਮਿਲਦੇ ਆ ਫਿਰ ਮੰਡੀ ਜਾ ਕੇ ਸਾਰਾ। ਨੰਦ, ਉਹ ਨੰਦ, ਚੱਕ ਲੋ ਦਾਲ ਦੂਲ, ਛੱਡਿਓ ਨਾ ਹੁਣ, ਤੁਹਾਨੂੰ ਦੱਸਤਾ ਮੈਂ। ਹੈਂ ਬਾਈ ਮੰਗੀ, ਦਾਲ ਦੂਲ ਚੱਕ ਲੋ ਕਰਾਂ, ਖਿੱਚ ਲੋ ਕੰਮ ਨੂੰ।
ਖਾ ਕੇ ਹੁਣ ਕਿੰਨੀ ਕੁ ਖਾ ਲਈ।
ਡੋਲੂ ਜੀ ਛੱਡੀ ਤਾਂ ਨਹੀਂ?
ਨਾ ਜੀ।
ਬਸ ਠੀਕ ਆ। ਹਵਾ ਜੀ ਕਿਤੇ ਖੜ ਜਾਂਦੀ, ਕਿਤੇ ਚੱਲ ਪੈਂਦੀ ਆ ਨਾ ਇਹ ਚ।
ਪੂਰਾ ਚੱਲਿਆ ਹੋਇਆ।
ਹੂੰ ਸੇਕ ਹੀ ਆਉਂਦਾ ਪੂਰੇ ਚ ਪੂਰਾ ਨਾ। ਰਾਹ ਵਾਲੇ ਵੀ ਖਿੱਚੀ ਆਉਂਦੇ ਆ ਕੰਮ ਨੂੰ ਪੂਰਾ।
ਕਿੱਥੇ ਚੱਲਦਾ ਕੰਮ ਵਾਲਿਆਂ ਦਾ?
ਉਧਰ ਆ ਬਲੀਪੁਰ ਵਾਲੇ ਪਾਸੇ ਨੂੰ।
ਇੱਥੋਂ ਦਾ ਪੈਪ ਜੇ ਪਟਣੇ ਬੰਦ ਹੋ ਗਏ ਨੇ।
ਹੂੰ
ਵਧੀਆ ਹੋ ਗਏ।
ਉਦੋਂ ਬੜੇ ਜ਼ੋਰ ਜਿਹੇ ਚ ਆਏ ਸੀਗੇ, ਫਿਰ ਮੁੜ ਗਏ ਉੱਥੇ ਹੀ।
ਆਹ
ਹੁਣ ਦੇਖੋ ਕੀ ਕਰਦੇ ਆ। ਉੱਪਰ ਰੋੜੀ ਰੋੜੀ ਪਾਈ ਆ ਤੇ ਕਿ ਨਹੀਂ ਪਾਈ ਹਜੇ? ਉਹ ਦਰਿਆ ਕੰਨੀ ਕੰਮ ਖਿੱਚਿਆ ਹੋਇਆ ਇਹਨਾਂ ਦਾ। ਚਾਹ ਪੀ ਲਓ ਮਿੱਤਰੋ, ਆ ਜਾਓ ਚਾਰ ਵਜੇ ਵਾਲੀ।
ਇਹ ਬੜਾ ਬਹੁਤ ਖਰਾਬ ਆ।
ਚੱਲੇ ਵੀ ਯਾਰ ਹੁਣੀ ਮੰਡੀ ਨੂੰ ਫੇਰ ਲਾਉਣ ਟਰਾਲੀ ਆ।
ਅੱਜ ਦੇ ਦਿਨ ਦਾ ਹੀ ਆਖਰੀ ਘੇਰਾ ਵੱਢਦੇ ਹੋਏ। ਇਸ ਤੋਂ ਬਾਅਦ ਹੁਣ ਜਿਹੜੀ ਬਾਕੀ ਜੋ ਰਹਿ ਗਿਆ ਉਹ ਕੱਲ੍ਹ ਨੂੰ ਫਿਰ ਵੱਢਾਂਗੇ ਤੇ ਬਾਕੀ ਫਿਰ ਦੋ ਦਿਨ ਰੁਕ ਕੇ ਕਰਾਂਗੇ ਕੰਮ ਸ਼ੁਰੂ ਫੇਰ। ਕਣਕ ਨਰਮ ਆ ਹਲੇ ਆ ਸਾਰੀ, ਰੁਕ ਕੇ ਵੱਢਾਂਗੇ ਉਹ।
ਜਿਹੜੀ ਦੇਤੀ
ਵਹੀ ਜਿਹੜਾ ਚੱਲਦਾ ਵਹੀ ਮੰਗਾ।
ਬਸ ਤੂੰ ਵੀ ਲਾਈਆਂ ਪਾਉਣਾ ਹੁੰਦਾ।
ਹੂੰ ਹੈ ਓਏ, ਹੁਣ ਕਿੰਨੇ ਟਾਈਮ ਬਾਅਦ ਆਇਆ ਦੇਸ਼ੋਂ?
ਪੰਜ ਛੇ ਮਹੀਨਾ ਬਾਅਦ।
ਝੋਨੇ ਦਾ ਸੀਜ਼ਨ ਲਾਇਆ ਨਹੀਂ ਐਤਕੀ?
ਕਾਹਦੀ ਸੀਜ਼ਨ? ਕਣਕ ਬਿਜਾਇਆ ਉਹਦਾ ਗਿਆ ਸੀਗਾ। ਉਹ ਉਧਰ ਬਲੀਪੁਰ ਨਹੀਂ ਗਿਆ ਸੀ, ਪੰਜ ਛੇ ਦਿਨ ਲਾਗ ਮੈਂ ਪਿੰਡ ਉੱਠ ਗਿਆ।
ਠੀਕ ਆ ਠੀਕ ਆ। ਮਨੋਜ ਦਾ ਭਰਾ ਆਇਆ ਸੀ ਜਦੋਂ, ਉਹ ਬਲੀਪੁਰ ਫਿਰ ਲੱਗ ਗਿਆ ਸੀ ਉਹਨਾਂ ਨਾਲ, ਅੰਕਲ ਹੁਣਾਂ ਨਾਲ।
ਹਾਂ। ਅੱਛਾ ਠੀਕ ਆ, ਹਾਂ ਹਾਂ
ਉਹਨੇ ਇੱਕ ਵੀਡੀਓ ਹੀ ਦੇਖੀ, ਉਹ ਹਿੱਸਾ ਟੁੱਟਦਾ, ਉਹ ਸਾਲਾ ਹਿੱਸਾ ਬੜਾ ਟੁੱਟਿਆ ਉਹਦਾ ਜੌਂਡੀਅਰ ਦਾ।
ਹਾਂ ਪਤਾ ਨਹੀਂ ਯਾਰ ਹੁਣ।
ਜੋ ਡੁਪਲੀਕੇਟ ਹੋਗਾ ਜੌਨ ਡੀਅਰ।
ਤੇ ਵਿਆਹ ਤਾਂ ਹੋਇਆ ਹੋਇਆ ਤੇਰਾ?
ਹਾਂ, ਵਿਆਹ ਹੈ।
ਹੈਂ ਲੁੱਚਿਆ।
ਨਹੀਂ, ਆਜੇ ਕੁਮਾਰ ਹੀ ਆ।
ਕਿੰਨੇ ਕਿੰਨੇ ਜਵਾਕ ਆ ਤੇਰੇ?
ਹੈਗੇ ਤਿੰਨ।
ਤਿੰਨ ਜਵਾਕ ਆ। ਕੀ ਆ?
ਮੁੰਡਾ ਕੁੜੀ ਆ।
ਠੀਕ ਆ ਠੀਕ ਆ। ਦੋ ਮੁੰਡੇ ਕੁੜੀ ਇੱਕ ਨਾ?
ਹਾਂ, ਦੋ ਮੁੰਡਾ ਇੱਕ।
ਹਾਂ ਠੀਕ। ਹੁਣ ਝੋਨਾ ਝੋਨਾ ਲਵਾ ਕੇ ਜਾਈ।
ਨਹੀਂ, ਆ ਇੱਕ ਮਹੀਨਾ ਦਸ ਦਿਨ ਖਾਤੇ ਜਾਵਾਂਗੇ।
ਠੀਕ ਆ। ਫਿਰ ਆਉਣਾ ਕਦੋਂ ਮੁੜ ਕੇ?
ਆ ਜਾਂਗੇ ਕੇ ਸਵੇਰੇ ਆ ਜਾਂਗੇ।
ਹੈਂ
ਸਵੇਰੇ ਆ ਜਾਂਗੇ।
ਸਵੇਰੇ ਨਹੀਂ, ਦੇਸ਼ ਜਾ ਕਦੋਂ ਮੁੜਨਾ? ਟੱਚ ਫੋਨ ਰੱਖੀ ਕਰਦਾ ਸਾਡੇ ਵਾਲਾ।
ਨਹੀਂ, ਕੰਮ ਥੋੜਾ ਹੀ ਆ।
ਹਾਂ
ਹੈਲੋ। ਹਾਂ।
हाँ, बीबी जी का फोन आया है दरबार से।
ਸੌ गेल रहथिन।
हाँ, क्या बोल रहे हैं वो बबुआ?
तऽ कहलहुँ ने गेलै हँ, तऽ आब कखनी आबै छै घूमि कऽ घुरि के।
पापा को बच्चे याद कर रहे हैं।
बच्चा लए गेलै।
ਰਾਜਾ
ਸਟਾਈਲ ਮਾਰਦਾ ਸਟਾਈਲ।
थोड़ा के
ਘੁੰਮਦੀ ਤਾਂ ਨਹੀਂ ਆਹ
ਘੁੰਮੂਗੀ, ਘੁਮਾਵਾਂਗੇ ਕੋਈ ਨਹੀਂ, ਫਿਰ ਘੁੰਮੂ।
कथी लए गेलै?
ਟੈਟ ਵਾਲੀ ਲਾਈ ਹੁੰਦੀ ਆ।
ਹੂੰ
हँ, तऽ आबै लए दही ने।
ਉਹ ਆਨੰਦ ਘਰੋਂ ਆਇਆ ਫੋਨ?
आँय? हाँ।
ਜਵਾਕ ਜਵਾਕ ਜਾਲ ਕਰਦੇ ਓਏ। ਓ ਆਨੰਦ, ਬੱਚਾ ਜਾਲ ਕਰਤਾ ਹੈ।
ਇਹਦਾ ਇਹਦੇ ਹੱਥ ਵੱਢਿਆ ਗਿਆ ਸੀ ਉਹ।
ਹਾਂ, ਉਹ ਮਸ਼ੀਨ 'ਚ ਦੇ ਰਿਹਾ ਸੀ ਇਹਨੇ ਹੱਥ ਸਾਰੇ। ਉਂਗਲਾਂ ਹੈ ਨਹੀਂ ਇਹਦੇ, ਇੱਕ ਇੱਕ ਉਂਗਲੀ ਬਚੀ ਆ ਸਾਰੀਆਂ ਚੋਂ। ਆਨੰਦ ਓਏ, ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਜਵਾਕ?
ਅੱਜ ਛੋਟੇ ਹੀ ਆ।
ਹਜੇ ਲੱਗੇ ਨਹੀਂ ਸਕੂਲ 'ਚ? ਸਕੂਲ 'ਚ ਲੱਗੇ ਨਹੀਂ ਜਵਾਕ? ਲਾਏ ਕਦੇ ਨਹੀਂ ਸਕੂਲੇ ਹਜੇ?
ਨਹੀਂ, ਅੱਜ ਲਾਵਾਂਗੇ ਬਾਬਾ ਤੋਂ।
ਲਾਵਾਂਗੇ ਹਲਾ, ਤੂੰ ਇੱਥੇ ਵਿਹਲਾ ਗੇੜੇ ਕੱਢੀ ਚੱਲਿਆ ਕਰ, ਜਵਾਕਾਂ ਨੂੰ ਤਾਂ ਪੜ੍ਹ ਲੈਣ ਦੇ।
ਕਿੱਥੇ ਦਾ? ਇੱਥੋਂ ਦਾ ਹੀ ਵੱਢਿਆ ਗਿਆ ਸੀ।
ਇਹਦਾ ਵੀ ਦੇ ਵਿੱਚ ਬਾਈ ਹੱਥ ਦੇ ਉਹਦੇ ਐਸਐਮਐਸ ਦੇ ਵਿੱਚ, ਫਿਰ ਲੱਗੂ ਪਤਾ ਕਿੱਥੋਂ ਵੱਢਿਆ ਗਿਆ। ਸਵਾਦ ਲੈਂਦਾ ਵਿਹਲਾ। ਗੱਲ ਤਾਂ ਸੁਣ, ਉਰੇ ਆ ਓਏ ਆਨੰਦ। ਭੱਜ ਗਿਆ। ਜਮਾ ਬੰਦਾ ਸਾਡਾ ਟਾਈਮ ਪਾਸ ਕਰਦਾ, ਜਮਾ ਟਾਈਮ ਪਾਸ। ਇੰਨੀ ਜਾਨ ਲਗੋ ਕੇ ਜਾਣਾ ਕਿੱਥੇ ਆ ਓਏ? ਪੁਰਾਣੇ ਬੰਦੇ ਆ, ਕੀ ਕਰੀਏ। ਹਾਂ।